वैसे so, सोशल so, so. ਪਰਜੈਂਟ ਕਰ ਦਿਓ ਪ੍ਰਕਿਰਿਤ ਕਰ ਦਿਓ ਤੁਹਾਡਾ ਸਾਰਿਆਂ ਦਾ ਬਸ ਸ਼ਾਰਟ ਨੋਟ ਇਸ ਤੇ ਸਵਾਗਤ ਹੈ ਕਿਉਂਕਿ ਤੁਸੀਂ ਦੇਰ ਰਾਤ ਤੱਕ ਕਵਰੇਜ ਕਰਦੇ ਪ੍ਰਾਈਮ ਟਾਈਮ ਚੱਲਦੇ ਨੇ ਤਾਂ ਸਵੇਰੇ ਸਵੇਰੇ ਬਲਾਉਣਾ ਥੋੜਾ ਯਾ ਆਖਾ ਲਗਦੇ ਪਰ ਫਿਰ ਵੀ ਤੁਸੀਂ ਤੇ ਲਗਭਗ ਸਾਰੇ ਮੀਡੀਆ ਜਿਹੜੇ ਇੱਥੇ ਪਹੁੰਚੇ ਪਿਛਲੇ ਕਈ ਮੈਂ ਮੇਤੋ ਯੁੱਧ ਨਸ਼ੇਵਰਤ ਜੋ ਡਰਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ પાਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਨਸ਼ਾ ਵੇਚਣਾ ਆਊਗਾ ਅਸੀਂ ਉਹਦੀ ਜ਼ਮਾਨਤ ਦੀ ਬੇ ਮੰਗ ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾ ਮੰਗੇ ਜੇ ਕੋਈ ਸਾਡੇ ਪਿੰਡ ਦਾ ਅਕ੍ਰੈਕਟਡ ਹੈ ਮਰੀਜ਼ ਕਹਿੰਦੇ ਆਪਾਂ ਕੋਈ ਬੁਰੀ ਸੰਗਤ ਚ ਪੈ ਗਿਆ ਤਾਂ ਸੀ ਉਹਦਾ ਜਿਹੜਾ ਰੀਹੈਬ ਸੈਂਟਰ ਚ ਜੋ ਗਵਰਨਮੈਂਟ ਵੱਲੋਂ ਖੋਲ੍ਹੇ ਹੋਏ ਨੇ ਉੱਥੇ ਲੈ ਜਾ ਕੇ ਉਹਦਾ ਇਲਾਜ ਕਰਾਵਾਂਗੇ ਬਹੁਤ سارے ਤੁਸਤ ਤੋਂ ਦੇ ਕੈਮਰੇ ਰਹੀ ਖਾਇਆ ਗਿਆ ਕਿ ਜਿਹੜੇ ਡਰਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਦੇ ਆਲੀਸ਼ਾਨ ਕੁੱਟੀਆਂ ਪਈ ਹੋਈਆਂ ਸੀ ਲੋਕਾਂ ਦੇ ਘਰ ਉਜਾੜ ਕੇ ਉਹਨਾਂ ਤੇ ਬਲਡوزر ਵੀ ਚੱਲੇ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਐਕਚੁਅਲ ਲੈਨੇ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੌਲੀ ਹੌਲੀ ਸਬੂਤ ਆ ਜਾਣ ਤਾਂ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਲੋ ਅਸੀਂ ਐਕਟਿਵ ਟੋਕਨ ਨਾਲ ਨਹੀਂ ਜਿਹੜਾ ਕੰਮ ਕਰਦੇ ਤਾਂ ਵਾਰੀ ਵੱਡਿਆਂ ਦੀ ਵੀ ਆਉਗੀ کافی ਲੈ ਇਲਾਕਾ ਹੀ ਵਿੜੇ ਇਲਾਕਾ ਹੀ ਵੱਡੇ ਤਸਕਰ ਸੀ ਉਹਨਾਂ ਦੇ ਬਾਰੇ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ ਪਰ ਕਿਸੇ ਦੇ ਕਰੇ ਸੱੱਥਰ ਵਿਸ਼ਾ ਕੇ ਕਿੱਤੇ ਰੰਗ ਦੇ ਜਾਂ ਕਿਸੇ ਦੇ ਕਰੇ ਸਾਡੀਆਂ ਮਾਵਾ ਮਾਪਿਆਂ ਦੀਆਂ ਜਿਹੜੀਆਂ ਬੰਦਾ ਆਹ ਬੰਦੇ ਚੁੰਨੀ ਨਹੀਂ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਦਰੀਆਂ ਚਾਰ ਚਾਰ ਮੰਦਰੀਆਂ ਕੋਠੀਆਂ ਜਾਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲਾਂ ਲਾਉਣ ਲੋਕਾਂ ਲਈ ਮਹੱਤਾਂ ਤੇ ਮਹਿਫਲਾਂ ਲਾਉਣ ਇਹ ਹੋ ਨਹੀਂ ਸਕਦਾ برداشت ਨਹੀਂ ਹੋ ਸਕਦਾ ਸਵਾਮੀਨੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਤੇ ਬਿਚੇ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਆ ਲੱਗ ਗਿਆ ਕਿਉਂਕਿ ਅ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਦਾ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦ્રોલ ਸਿੰਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਬੁਰਸਵੀ ਜਿਹੜੇ ਮੁਲਾਜ਼ਮ ਨੇ ਉਰਲੇ ਹੋਏ ਨੇ ਉਹ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਆ ਤਾਂ ਉਹਦੇ ਨਾਲ ਵੀ ਐਸਾ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੀ ਨੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀ ਆ ਫੇ ਲੋਕਾਂ ਦੇ ਸਹਿਯੋਗ ਮੰਗਿਆ ਤਾਂ ਕਲ ਕੇ ਥੋੜਾ ਟਾਈਮ ਲੱਗਿਆ ਪਰ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜ਼ੋਰਾ ਤੇ ਹੁਣ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ ਫੀਡਬੈਕ ਵੀ ਆਉਂਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂ ਚ ਘੁੰਮਦੇ ਆ ਵਾਰਾਗਰਦ ਜਿਹੜੇ ਨਸ਼ਾ ਵੇਚਣ ਵਾਲੇ ਪੀਆ ਪੈਣ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ ਜਾ ਕਿਤੇ ਵੀ ਅਵੇਲੇਬਿਲਟੀ ਹੈ ਕਿਤੇ ਵੀ ਕਿਸੇ ਇਕਕਰ ਥੱਲੇ ਕਿਸੇ ਪੇਪਰ ਥੱਲੇ ਬੈਠੇ ਨੇ ਸੋ ਉਹ ਜਿਹੜਾ ਸਮਝੋ ਇਹਨਾਂ ਦਾ ਕਾਟਸ ਤੋਂ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਫੁੱਟਸ ਗਈ ਤਾਂ ਜਿਹੜੇ 4-5 6-7 ਹੋਣਗੇ ਉਸ ਪਿੰਡ 'ਚ ਉਹ ਪ੍ਰਕਾਰ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ ਬਾਰ ਮਿੰਟ ਕੋਈ ਹਰਲੇ ਚਲਾ ਗਿਆ ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ਗਿਆ ਹੋਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਾਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਬਿਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਗੇ ਪੰਜਾਬ ਦੀ ਜਵਾਨੀ ਨਾਲ ਖੜਾਗੇ ਪੰਜਾਬ ਦੇ ਮਾਪਿਆਂ ਨਾਲ ਖੜਾਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ ਜਾਂ ਫਿਰ ਇਹਨਾਂ ਨੇ ਉਹਨਾਂ ਨੂੰ ਬੁਰੀ ਸੰਗ ਵਿੱਚ ਪਾ ਲਿਆ ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਪਿਆ ਕਿ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕਿ ਹਾਲਾਤ ਬਸ ਚਲਾ ਜਾ ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀ ਅੱਖਾਂ ਤੋਂ ਦੂਰ ਕਰਤਾ ਸੋ ਉਹ ਤੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰਿਬਿਊਟਰ ਨੇ ਕੋਰੀਅਰ ਨੇ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹਨਾਂ ਹੀ ਆ ਗਏ ਹੁੰਦੇ ਸੀ ਉਹ ਤਾਂ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ ਆ ਆਪਣੇ ਡਿਸਟ੍ਰਿਕਟੇ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀ ਕਿ ਆ ਤੂੰ ਆ ਜਿਲੇ ਦਾ ਮਾਲਕ ਐ ਤੇਰੇ ਕੋਲੇ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਤਾਂ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ ਚ ਕਾਮਯਾਬ ਹਾਦੀ ਵੀ ਚੱਲ ਰਿਹਾ ਕੰਮ ਤੇ ਮੈਂ ਫੇਰ ਕਹਿਣਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ politically ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਅਫਸਰ ਉਹ ਤੋਂ ਡੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸੇ ਕਰੂੰਗਾ ਕਿਸੇ ਤੇ ਰਹਿਮ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋ ਗਏ ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਭਾਇਆ ਕਿ ਉਮੀਦ ਲਾ ਕੇ ਇੱਕ ਕੀ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਬੜਾ ਪ੍ਰੋਪਰ ਆਗਦੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀ ਕੰਮ ਕੀਤਾ ਪਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਨੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੇ ਨੇ ਅਸੀਂ ਬਾਅਦ ਚ ਆਉਨੇ ਸ਼ਿਕਾਇਤ ਕਰਕੇ ਸਮੇਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫੈਮੇ ਵਿੱਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਪਨਾਣਾ ਜਾਣਦਾ ਸਾਨੂੰ ਪਨਾਣਾ ਜਾਣਦਾ ਇੱਥੇ ਕਿਸੇ ਦੀ ਸਪਾਰਸ਼ ਨਹੀਂ ਚੱਲਦੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇਹ ਤਾਂ ਸਿੱਧਾ ਪਰਸ ਆਉਗੀ ਇੱਥੇ ਵਿਜੀਲੈਂਸ ਆਉਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤਾਂ ਜਿਹੜੀ ਹੈ ਉਹ ਬਣਨ ਦੀ ਸਜ਼ਾ ਦੇਵਾਂਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈਗੀ ਉਹਨਾਂ ਤਾਂ ਪੁੱਤ ਮਾਰ ਕੇ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ ਇਹ ਅਸਲ 'ਚ ਨਫ਼ਰਤ ਹਨਨ ਪ੍ਰਤੀ ਵਿਸ਼ੋਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦੇ ਨੂੰ ਹੱਥ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਪੱਟੀਆਂ ਪਾ ਕੇ ਵਾਲੇ ਪ੍ਰਧਾਨ ਕਈ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਹੱਥ ਦੇ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਨਹੀਂ ਨਹੀਂ ਇਹ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਗਲੇ ਵੇਲੇ ਵਿੱਚ ਤਾਂ ਆਪਾਂ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਐਸ ਦੇ ਪਰਚੇ ਨੇ ਪਹਿਲਾ ਤੌਰ ਤੇ डीए ਦੇ ਪਰਚੇ ਨੇ ਕਦਾ ਤੌਰ ਤੇ ਪੈਸੇ ਦੀ ਜਿਹੜੀ ਲੈਂਦੀ ਨੇ ਹਵਾਲੇ ਦੀ ਕੈਸ਼ ਦੀ ਹੈ ਤਕੜਾ ਪੈਂਦੀ ਹੈ 29 ਮੋਬਾਈਲ ਕੈਸੇ ਦੇ ਕਰੋਣ ਫਰੇ ਹੈਂਦ ਨੇ ਚਾਰ ਲੈਪਟਾਪ ਅੱਠ ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕੰਨਾ ਸਮਾਨ ਕਿ ਕਰੋਨਾ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਘਰ ਵੀ ਆ ਸਕਦੇ ਓ ਜਿਹਨ ਸਾਥ ਦੇ ਰਹੇ ਨੇ ਉਹ ਵੀ ਉਨੇ ਹੀ ਦੋਸ਼ੀ ਨੇ ਕੋਈ ਚਾਹੋ ਜਿਹੜੀ ਵਰਜੀ ਪਾਰਟੀ ਦੇ ਪ੍ਰਧਾਨ ਨੇ फिर दोबारा एक बार बोल देना हिंदी मीडिया बैठा के पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितना मर्जी पॉलिटिकली स्ट्रांग हो या कोई अफसर हो या वो सो कार्ड वो कहे कि मेरी तो बहुत चलती है मेरे मेरे मेरी हवा की तरफ नहीं देख सकते तो ये वाली गलत फहमी ना रखें पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है ये उसी का हिस्सा है आप किसी के घर को उजाड़ के अपने घरों को लिशका रहे हो अपने प्रॉपर्टीज बन रही हैं, आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो तो क्योंकि मैं उनकी आंख में अब चुभने लगा हूंगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहाँ से आ गए तो हमें कोई डर नहीं है कोई डर नहीं है आपके सामने आया हूँ और काम पंजाब के लिए हर रोज करते हैं आज भी तीन चार मीटिंग्स है भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र जो, जो जो है तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया जब गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं चलती पंजाबी चाहवत है उमल ने नवेडे किसी ने तेरी जात कुछ और अमल कैसे थे इनके पाप किए हुए इन्होंने गुनाह किए हैं बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहाँ कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धराशाही कर दिया गया ये आने वाले दिनों में भी खबरें मिलेंगी और मुझे पूरे पूरी दुनिया से कल से फोन आ रहे कि क्योंकि लोगों को ये भी ना कहते भाई साहब पक्के पैरी हैं मैंने कहा पक्के पैरी हैं <laughs> तो इतना लोगों में नफरत है यार कह सकते कि असली तो हो है। नहीं युद्ध तब बहुत देर तो चल रहे थे पहला छोटे सिपाही सी हम जरैल भी फटे जा तो फिर युद्ध आगे हो चलूगा ਤੁਕ ਕਿ ਇਹਦੇ ਨਾਲ ਬਹੁਤ ਕੁਝ ਅੱਗੇ ਇਕੱਲੇ ਇਕੱਲਾ ਕੋਈ ਇੱਕ ਤਸਕਰ ਫੜ ਕੇ ਨਾ ਹੋਊਗਾ ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕੀ ਨੂੰ ਦਿੰਦਾ ਸੀ ਸਮਾਨ ਕਿੱਥੋਂ ਮਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਮਾ ਪੂਰਾ ਫੜਿਆ ਜਾਊਗਾ ਇਹ ਤਾਂ ਬਾਹਰ ਦੇ ਵੀ ਤਸਕਰ ਹੈਗੇ ਨੇ ਬਾਹਰ ਇਨਕੁਆਇਰੀ ਮਾਨਸਰ ਤੋਂ ਕਦੋਂ ਤੱਕ ਉਹ ਚੱਲ ਰਹੀ ਸੀ ਕਦੋਂ ਉਹ ਜਿਹੜਾ ਡੀ ਦਾ ਪਰਚਾ ਹੈਗਾ ਇਹਦਾ 20 ਦੀ ਪੁਰਾਣੀ ਐਨਟੀਪੀਐਸ ਦੇ ਪਰਚੇ ਜੀ ਐਨਟੀਪੀਐਸ ਦੇ ਪਰਚੇ ਨੇ ਹਵਾਲਾ ਦੀ ਮਨੀ ਦੀ ਇਲੀਗਲ ਟ੍ਰਾਂਸਫਰ ਹੈ ਕੈਸ਼ ਟ੍ਰਾਂਸਫਰ ਟ੍ਰਾਂਸਫਰ ਨੇ ਬੈਂਕਾਂ ਚ ਕਰੋੜਾਂ ਰੁਪਏ ਦੇ ਪਰ ਕਾਫੀ ਦੇਰ ਤੋਂ ਸਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਸੀ ਸਾਡੇ ਕੋਲ ਸਬੂਤ ਵੀ ਆ ਰਹੇ ਸੀ ਪਰ ਅਸੀਂ ਫੇਰ ਉਹੀ ਗੱਲ ਤੇ ਪਸੀ ਪੱਕੇ ਪੈਰੀਓ ਕਰਨਾ ਚਾਹੁੰਦੇ ਸੀ ਨਹੀਂ ਜੀ 21 ਦੀ ਜਿਹੜੀ ਐਫ ਆਈ ਆਰ ਹੈ ਉਹ ਹੋਰ ਹੈ ਠੀਕ ਹੈ ਨਾ ਜੇ ਜਿਹੜੀ ਇਹ ਡੀਜੇ ਦਾ ਕੇਸ ਹੈ ਇਹ ਹੁਣ ਇਹ ਤਾਂ ਕਿਉਂਕਿ ਪਹਿਲਾਂ ਈਡੀ ਵੀ ਆਈ ਸੀ ਵਿੱਚ ਹੀ ਤੁਸੀਂ ਦੇਖਿਆ ਹੁਣ ਈਡੀ ਵੀ ਆਉਗੀ ਹੁਣ ਵੀ ਆ ਈਡੀ ਆ ਸਕਦੀ ਜਦੋਂ ਮਰਜੀ ਆ ਸਕਦੇ ਹੋ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਸਮਝ ਲਓ بڑے ਵੱਡੇ ਮਗਰ ਮਛ ਜਾ بڑے ਵੱਡੇ ਖੂ ਜਿਹੜੇ ਨੇ ਉਹਨਾਂ ਕੇ ਗਹਿਰਾਈਆਂ ਨਾਪੇ ਜਾਣਗੇ ਜਿੰਨਾ ਜਿੰਨਾ ਚ ਇਹਨਾਂ ਨੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹਦ ਬਹੁਤ ਕਿੰਨਾ ਪੈਸਾ ਪਾਰੋਂ ਪੈਸਾ ਕਨੇ ਕਾ ਸਾਰਾ ਕੁਝ ਪਤਾ ਲੱਗ ਜਾਊਗਾ ਰਿਮਾਂਡ ਤੇ ਲੈ ਕੇ ਜਾਵਾਂਗੇ ਉਹਦੇ ਸਾਰਾ ਕੁਝ ਦੱਸ ਦੇਣਗੇ ਵੀ ਕੀ ਕੀ ਪਿਆ ਕੱਲ ਵੀ ਵਿਜੀਲੈਂਸ ਨੇ ਜਾਰੀ ਕਰਤਾ ਜਿਹੜਾ ਕੀ ਕੀ ਬਰਾਮਦ ਹੋਇਆ ਤੇ ਬਸ ਇਹੀ ਫੇਰ ਕਹਿਣਾ ਮੈਂ ਕਿ ਕੋਈ ਪਾਵਰ ਦਾ ਜਾਂ ਕੋਈ ਆਪਣਾ ਕੋਈ ਆਪਣੇ ਅਹੁਦੇ ਦਾ ਕੋਈ ਹੰਕਾਰ ਨਾ ਕਰੇ ਭਗਵਾਨ ਜਮਾਨ ਜਿਹੜਾ ਉਹ ਪੰਜਾਬ ਪ੍ਰਤੀ ਵਫਾਦਾਰ ਹੈ ਅਬ ਅਸੀਂ ਵਾਦਾ ਕਰਕੇ ਆਏ ਹਾਂ ਕਿ ਪੰਜਾਬ ਨੂੰ ਦੁਬਾਰੇ ਨੰਗਲਾ ਪੰਜਾਬ ਬਣਾਣਾ ਹੈ ਉਹਦੇ ਵਾਸਤੇ ਮੇਰਾ ਵੀ ਨੁਕਸਾਨ ਕਰਦੇ ਘਰਦੇ ਮੈਨੂੰ ਕੋਈ ਪਰਵਾਹ ਨਹੀਂ ਭਗਤ ਸਿੰਘ ਜੀ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿੰਦਗੀ ਜਿਉਂ ਬੈਠੇ ਹਨ ਸੋ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਕਿਰਕਾ ਵੀ ਨਹੀਂ ਹੈਗੇ ਸੋ ਜੇ ਜੇ ਕਿਤੇ ਅਸੀਂ ਪੰਜਾਬ ਨੂੰ ਸਾਫ਼ ਕਰਕੇ ਐਡਾ ਵੱਡਾ ਯੁੱਧ ਛੇੜ ਰੱਖਿਆ ਜਿਹੜਾ ਉਹ ਜੇ ਕਾਮਯਾਬ ਹੋ ਜਾਂਦੇ ਤਾਂ ਭਲਾਈ ਹੋਈ ਹੈ ਚਾਰ ਬੰਦੇ ਜਿਹੜੇ ਨੇ ਉਹਨਾਂ ਦੇ ਕਾਲ ਜੀ ਠੰਡ ਪਾਉਗੇ ਜਿੰਨ ਜਿਹੜੇ ਪੀੜਤ ਨੇ ਜਾ ਉਨ ਨਾਲ ਕੰਮ ਨਹੀਂ ਆ ਜਿੱਤ ਹੋਰ ਮੰਤਰ ਜਿਹੜੇ ਵਿਰੋਧੀ ਇਕੱਠੇ ਹੋ ਗਏ ਨੇ ਮਨਸਾ ਵੀ ਤਿਆਰ ਹੈ ਨਾ ਅਸੀਂ ਬਸ ਇਹ ਕਾਰਵਾਈ ਦਾ ਵਾਪਸੀ ਡਰਾਵੀ ਦਵਾਉਂਦੇ ਜਮਾਤੀ ਬਾਈ ਜੀ ਮਾਤਾ ਨੂੰ ਇੱਕ ਟ੍ਰੀਟ ਮਾਸ਼ੀਆ ਦਾ ਸੇਂਡੀ ਨਾਲ ਦੇਖਿਆ ਜਿਹਦੇ ਕੋਲ ਸਮਾਸ਼ੀਆ ਨਾਲ ਨਹੀਂ ਹੁੰਦੀ ਹੈ ਜੀ ਜਿਹੜਾ ਹੁਣ ਮਾਮਲਾ ਦਰਜ ਹੋਇਆ ਉਹ ਅੰਦਰ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਮਾਮਲੇ ਦੇ ਵਿੱਚ ਹੋਇਆ ਉਹ ਉਹ ਵੀ ਉਹਦੇ ਵਿੱਚ ਵੀ ਫਿਰ ਇਹੀ ਹੁੰਦਾ ਹੈ ਜੀ ਜਿਹੜਾ ਨਕਸ਼ਾ ਬਣਤੀ ਦੇ ਮਾਮਲੇ ਵਿੱਚ ਤੁਸੀਂ ਪਹਿਲਾਂ ਪੜਚਾ ਜਿਹੜੇ 2021 ਵਾਲਾ ਉਹਦੇ ਵਿੱਚ ਤਾਂ ਉਹ ਸੁਪਰੀਮ ਕੋਰਟ ਤੋਂ ਵੀ ਜਵਾਕ ਮੇਰੇ ਦੇਖੋ ਜੀ ਪਤਾ ਕੀ ਹੈ ਜਦੋਂ ਪਰਚਾ ਹੁੰਦਾ ਹੈ ਪਰਚਾ ਇੱਕ ਤਾਂ ਹੈਗਾ ਜੀ ਕਿ ਡਰੱਗ ਲਈ ਫਿਰ ਦੂਜਾ ਹੈਗਾ ਡੀਏ ਦਾ ਇਸ ਡਰੱਗ ਨਾਲ ਇਹਨੇ ਬਣਾਇਆ ਕੀ ਕੀ ਹੈ ਡਰੱਗ ਮੰਨੀ ਸੋ ਡਰੱਗ ਮੰਨੀ ਦਾ ਜਿਹੜਾ ਮੈਸਜ ਉਸ ਹੈ ਉਹ ਹਵਾਲੇ ਰਾਹੀਂ ਆਇਆ ਹੈ ਇਧਰੋਂ ਆਇਆ ਹੈ ਇਧਰੋਂ ਗਿਆ ਹੈ ਜਾਂ ਉਧਰੋਂ ਆਇਆ ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ ਤੇ ਬੜੀ ਜਲਦੀ ਤੁਹਾਨੂੰ ਉਹਦਾ ਉਹਦੀ ਸਾਰੀ ਡਿਟੇਲ ਨਹੀਂ ਚੁਕਾ ਮਾਪੇ ਪ੍ਰੈਜ਼ੈਂਟ ਹੈ ਕਿ ਹੋਰ ਵੀ ਹੈ ਜਿਵੇਂ ਰੇਟਾ ਪੱਲੇ ਉਦੋਂ ਰੇਟੇ ਪੱਲੇ ਦੇ ਵੀ ਇਗਜ਼ਾਮ ਲੱਗੇ ਸੀ ਸ਼ਰਾਬ ਸ਼ਰਾਬ ਛੱਡੇ ਹੀ ਨਹੀਂ ਕੋਈ ਯਾਰ ਅੱਗੇ ਉਹ ਵਾਲੇ ਇਗਜ਼ਾਮ ਵੀ ਇੱਥੇ ਉਹ ਵਾਲੀ ਮਨੀ ਵੀ ਹੈ ਤੇਰੇ ਵਿੱਚ ਸ਼ਾਮਿਲ ਤੇ ਜਿੱਥੇ ਮੇਰਾ ਸਵਾਲ ਇਹ ਇਹ ਆਏਗਾ ਕਿ ਇਹ ਜਿਹੜੀ ਐਸਆਈਆਰ ਕੰਨ ਹੋਈ ਹੈ ਉਹਦੀ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਆਹ ਆਹ ਕੰਪਨੀਆਂ ਬਣਾਈਆਂ ਕਿਆਂ ਫਿਰ ਤੋਂ ਆਹ ਆਲਾ ਪੈਸਾ ਆਇਆ ਮੇਰਾ ਸਵਾਲ ਇਹ ਕਿ ਵੀ ਉਹੀ ਮੰਤਰੀ ਰਹੇ ਨੇ ਉਹੀ ਮੈਕਮੇਂਟ ਵੀ ਉਹਨਾਂ ਕੋਲ ਸੀਗੇ ਤੇ ਉਹੀ ਕੰਪਨੀਆਂ ਬਣਾਈਆਂ ਤਾਂ ਕਿ ਇਹ ਸਰਕਾਰ ਕੌਨਫਲਿਕਟ ਆਫ ਇੰਟਰਸਟ ਦਾ ਐਕਟ ਲੈ ਕੇ ਆਉ ਕਿ ਜਿਹੜਾ ਪਿਛਲੀ ਸਰਕਾਰ ਵੇਲੇ ਵੀ ਦੇਖੋ ਤਦੋਂ ਬੜਾ ਬੜਾ ਇਹ ਮੰਦਭਾਗੀ ਗੱਲ ਹੈ ਕਿ ਆਪ ਹੀ ਉਧਰ ਸਾਈਨ ਕਰਦੇ ਨੇ ਆਪ ਹੀ ਉਧਰ ਸਾਈਨ ਕਰਦੇ ਨੇ ਕਿਸੇ ਕੰਪਨੀ ਨਾਲ ਸਾਈਨ ਕਰਨੇ ਨੇ ਕਿਉਂ ਨਾ ਬਿਜਲੀ ਲੱਗੀ ਹੈ ਸਰਕਾਰ ਨੂੰ ਬਿਜਲੀ ਦੇਣੀ ਹੈ ਉਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਆਪਣੀ ਦਾ ਮਾਲਕ ਹੈ ਇਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਸਰਕਾਰ ਵੱਲੋਂ ਮਤਲਬ ਰਸੀਵਰ ਹੈ ਸੋ ਇਹ ਤਾਂ ਮਤਲਬ ਇਹ ਹੋ ਗਿਆ ਨਾ ਕਿ ਮਤਲਬ ਜਿਹੜਾ ਹੁਣ ਪਿੱਛੇ ਹੋਇਆ ਸੀ ਕਿ ਇੱਕ ਪਾਕੀ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਨੂੰ ਕਿਹਾ ਕਿ ਪ੍ਰਧਾਨ ਚਾਹੀਦਾ ਨਵਾਂ ਤੇ ਪ੍ਰਧਾਨ ਨੇ ਅਸਤੀਫਾ ਦੇਣਾ ਚਾਹੀਦਾ ਪ੍ਰਧਾਨ ਨੇ ਪ੍ਰਧਾਨ ਦੀ ਗੱਲ ਮੰਨ ਕੇ ਅਸਤੀਫਾ ਦਿੱਤਾ ਤੇ ਪ੍ਰਧਾਨ ਨੇ ਫਿਰ ਬੁਲਾ ਲਈ ਇਹ ਉਹ ਡੈਲੀਗੇਸ਼ਨ ਉਹ ਡੈਲੀਗੇਸ਼ਨ ਦੇ ਵਿੱਚ ਵੀ ਗੱਲ ਉਠੀ ਪ੍ਰਧਾਨ ਪ੍ਰਧਾਨ ਬਣਾਇਆ ਜਾਣਾ ਚਾਹੀਦਾ ਵੀ ਇਸ ਪ੍ਰਧਾਨ ਬਣਾਣਾ ਸਰਦਾਰ ਨੇ ਉਸ ਪ੍ਰਧਾਨ ਨੇ ਪ੍ਰਧਾਨ ਦਾ ਨਾਮ ਆਪਣੇ ਨਾਂ ਜਿਹੜਾ ਉਹ ਪ੍ਰਸਤਾਵ ਤਾਇਦ ਕਰਤਾ ਦੂਜੇ ਪ੍ਰਧਾਨ ਨੇ ਕਹਿੰਦਾ ਵੀ ਹਾਂ ਇਹ ਤਾਂ ਪ੍ਰਧਾਨ ਹੀ ਹੋਣਾ ਚਾਹੀਦਾ ਤੇ ਫਿਰ ਪ੍ਰਧਾਨ ਨੇ ਪ੍ਰਧਾਨ ਨੂੰ ਛੋੜ ਲਿਆ ਸੋ ਚਾਰ ਕੰਪਨੀ ਰੱਖੀ ਸਰਕਾਰ ਵਾਲੀ ਸਰਕਾਰ ਦੇ ਕੰਸਟਿਟਿਊਸ਼ਨ ਟੋਰੀ ਕਰਦੇ ਲਗਾਏ ਇਦੇ ਵਿੱਚ ਕੀ ਪੋਲੀਟিক্যাল ਮੈਨੇਟ ਹੈ ਜਿੱਦਾਂ ਜਿੱਦਾਂ ਰਾਜਨੀਤਿਕ ਤੌਰ ਤੇ ਕੋ ਖਤਰਾ ਹੋਏ ਹੋਣਾ 8000 ਤਾਂ ਗੁੱਟ ਪਈ ਹੈ ਪਾਲਸੀ ਪਰਸੈਂਟ ਬਣਦੀ ਹੈ ਜੀ ਉਹ ਹਜੀ ਇਹ ਜਿਹੜਾ ਪੋਲੀਟੀਕਲ ਬੈਨਟਾ ਜਦੋਂ ਤੁਸੀਂ ਕਿਸੇ ਨੂੰ ਫੜ ਲੈਨੇ ਹੋ ਉਹਨੂੰ ਪੋਲੀਟੀਕਲ ਬੈਨਟਾ ਜਦੋਂ ਨਹੀਂ ਫੜਦੇ ਕਹਿੰਦੇ ਵੱਡੀਆਂ ਮੱਛੀਆਂ ਫੜਦੇ ਕਿਉਂ ਨਹੀਂ ਸੋ ਇਹ ਤਾਂ ਇਹਨਾਂ ਨੂੰ ਆਪ ਵੀ ਚਾਹੀਦਾ ਧਿਆਨ ਦੇਣਾ ਪਾਗ ਨੇ ਪਾਗ ਦੀ ਜ਼ਿੰਮੇਵਾਰੀ ਹੈ ਅਰਾਨ ਸਰ ਮਾਨ ਸਰ ਹੁਣ ਵੀ ਜੀ ਜਿਹੜੇ ਸਾਹ ਤੇ ਬੋਲ ਰਹੇ ਨੇ ਮਾਨ ਸਰ ਦੇ ਪਾਰਟਮੈਂਟ ਦੀ ਜੀ ਸਪੋਰਟ ਵਿੱਚ ਆ ਗਏ ਇਥੋਂ ਪਤਾ ਲੱਗਦਾ ਨਾ ਕਿ ਆਪ ਵਰਸਸ ਆਲ ਹੋ ਗਿਆ ਮਾਨ ਸਰ ਆਪ ਵਰਸਸ ਆਲ ਇਹਨਾਂ ਸਭ ਆ ਗਏ ਰਲ ਮਿਲ ਬਰਾਂ ਮਿਲ ਗਏ ਹੈ ਨਾ ਇਹ ਤੋਂ ਪਹਿਲਾਂ ਵੀ ਜੇ ਕਿਤੇ ਸਹੀ ਕਾਰਵਾਈ ਹੁੰਦੀ ਤਾਂ ਬਹੁਤ ਥੇ ਪਹਿਲਾਂ ਮਤਲਬ ਦੇਲ ਦੀ ਹਵਾ ਖਾਰੇ ਹੁੰਦੇ ਪਰ ਆਪਸ ਵਿੱਚ ਇੱਕ ਦੂਜੇ ਦੇ ਨਾਲ ਚਾਚੇ ਭਤੀਜੇ ਨੇ ਇੱਕ ਦੂਜੇ ਦੇ ਕੇਸ ਖਰਾਬ ਕਰਦੇ ਰਹੇ ਕਾਰਵਾਈਆਂ ਡਿਲੇ ਕਰਦੇ ਰਹੇ ਤੇ ਹੁਣ ਆ ਗਈ ਵਾਰੀ ਫਿਰ ਜਿਹੜੀ ਐਸਐਸਆਈਟੀ ਬਣੀ ਸੀ ਉਸ ਐਸਐਸਆਈਟੀ ਨੇ ਪੂਰਾ ਟ੍ਰੋਪੀ ਦਾ ਵੇਰਵਾ ਪੂਰੀ ਡਿਟੇਲ ਰੱਖੀ ਦੀ ਤੁਹਾਡੀ ਵਿਦੇਸ਼ੀ ਡੂ ਕੀ ਹੈ ਬੈਂਕ ਦੇ ਕਰਤੇ ट्रांजੈਕਸ਼ਨ ਉਸ ਵੇ 2007 ਤੋਂ 2017 ਚ ਤੁਹਾਡੀ ਪ੍ਰੋਫੀ ਕਿਨੇ ਸਾਬ ਹੋਏ ਉਸ ਤੇ ਅੱarde ਇਹ ਬਿਲलेस ਨੇ ਸਾਰਾ ਕੁਛ ਇਦੇ ਇਨਕਲੂਡਡ ਹੈ ਜੀ ਮੈਂ ਤੁਹਾਨੂੰ ਦੱਸ ਦਿੰਨਾ ਫੇਰ ਇੱਕ ਵਾਰੀ ਕਿ ਪੱਕੇ ਪੈ ਰਹੇ ਬਹੁਤ ਬਹੁਤ ਧੰਨਵਾਦ ਤੁਹਾਡਾ